ਦੋਸਤੋ ਨਮਸਕਾਰ, ਮੈਂ manjit sharma ਤੁਹਾਡਾ ਸਭ ਦਾ ਮੇਰੀ ਹਰੀ ਭਰੀ ਛੱਤ ਯੂਟਿਊਬ ਚੈਨਲ ਤੇ ਸਵਾਗਤ ਕਰਦਾ ਹਾਂ। ਬਹੁਤ ਸਾਰਿਆਂ ਦੀ ਇਹ ਪ੍ਰੋਬਲਮ ਹੁੰਦੀ ਹੈ ਕਿ ਬੈਂਗਣ ਦੇ ਪੌਦਿਆਂ ਤੇ ਫੁੱਲ ਤਾਂ ਆਉਂਦੇ ਹਨ, ਪਰ ਉਹ ਫੁੱਲ ਫਲ ਦੇ ਵਿੱਚ ਕਨਵਰਟ ਨਹੀਂ ਹੁੰਦੇ, ਫੁੱਲ ਸੁੱਕ ਕੇ ਝੜ ਜਾਂਦੇ ਹਨ। ਅੱਜ ਮੈਂ ਇਹੀ ਗੱਲ ਕਰਾਂਗਾ ਕਿ ਫੁੱਲ ਕਿਉਂ ਝੜ ਜਾਂਦੇ ਹਨ, ਉਹਨਾਂ ਨੂੰ ਫਲ ਕਿਉਂ ਨਹੀਂ ਲੱਗਦੇ। ਅਸੀਂ ਦੇਖਦੇ ਹਾਂ ਕਿ ਬੈਂਗਣ ਦਾ ਪੌਦਾ ਇਹ ਸਾਡੇ ਸਾਹਮਣੇ ਨਜ਼ਰ ਆ ਰਿਹਾ ਹੈ। ਇਹਨਾਂ ਦੇ ਜੋ ਫੁੱਲ ਹਨ ਉਹਨਾਂ ਦੇ ਝੜਨ ਦੇ ਕਈ ਕਾਰਨ ਹੁੰਦੇ ਹਨ। ਇੱਕ ਤਾਂ ਓਵਰ ਵਾਟਰਿੰਗ, ਅਸੀਂ ਪੌਦਿਆਂ ਨੂੰ ਬਹੁਤ ਜ਼ਿਆਦਾ ਪਾਣੀ ਦੇ ਦਿੰਦੇ ਹਾਂ ਤਾਂ ਵੀ ਫੁੱਲ ਨਹੀਂ ਟਿਕਦੇ, ਫੁੱਲ ਸੁੱਕ ਕੇ ਝੜ ਜਾਂਦੇ ਹਨ। ਜਾਂ ਫਿਰ ਸਮੇਂ ਸਿਰ ਪਾਣੀ ਨਾ ਦੇਣਾ, ਜਿਸ ਕਾਰਨ ਵੀ ਬੈਂਗਣ ਦੇ ਪੌਦਿਆਂ ਦੇ ਫੁੱਲ ਜਾਂ ਹੋਰਾਂ ਬੂਟਿਆਂ ਦੇ ਫੁੱਲ ਵੀ ਝੜ ਜਾਂਦੇ ਹਨ। ਤੀਸਰਾ ਕਾਰਨ ਹੁੰਦਾ ਹੈ ਪਰ ਪਰਾਗਣ ਦੀ ਕਿਰਿਆ ਨਾ ਹੋਣੀ, ਯਾਨੀ ਕਿ ਪੋਲੀਨੇਸ਼ਨ ਨਾ ਹੋਣਾ। ਪੋਲੀਨੇਸ਼ਨ ਨਾ ਹੋਣ ਦੇ ਕਾਰਨ ਵੀ ਜੋ ਫੁੱਲ ਹੈ ਉਹ ਫਲ ਦੇ ਵਿੱਚ ਕਨਵਰਟ ਨਹੀਂ ਹੁੰਦਾ। ਪੋਲੀਨੇਸ਼ਨ ਨੈਚੁਰਲ ਅਤੇ Hand pollination ਦੋ ਤਰੀਕੇ ਨਾਲ ਹੁੰਦਾ ਹੈ। ਜੋ ਨੈਚੁਰਲ ਪੋਲੀਨੇਸ਼ਨ ਹੈ ਉਹ ਕੁਦਰਤ ਦੁਆਰਾ ਹਵਾ ਰਾਹੀਂ ਜਾਂ ਇਹਨਾਂ ਪੌਦਿਆਂ ਦੇ ਉੱਪਰ ਜੋ ਜੀਵ ਜੰਤੂ ਆਉਂਦੇ ਨੇ, ਮਧੂ ਮੱਖੀਆਂ, ਤਿਤਲੀਆਂ ਜਾਂ ਹੋਰ ਇਸ ਤਰ੍ਹਾਂ ਦੇ ਜੰਤੂ ਆਉਂਦੇ ਨੇ, ਉਹ ਇਹਨਾਂ ਫੁੱਲਾਂ ਉੱਪਰ ਬੈਠ ਕੇ ਪਰ ਪਰਾਗਣ ਦੀ ਕਿਰਿਆ ਨੂੰ ਪੂਰਾ ਕਰ ਦਿੰਦੇ ਹਨ। ਪਰ ਅਸੀਂ ਦੇਖਦੇ ਹਾਂ ਕਿ ਕਈ ਵਾਰ ਜੋ ਅਸੀਂ ਕਿਚਨ ਗਾਰਡਨ ਬਣਾਇਆ ਹੁੰਦਾ ਹੈ ਉੱਥੇ ਪ੍ਰੋਪਰ ਹਵਾ ਨਹੀਂ ਆਉਂਦੀ, ਜਾਂ ਫਿਰ ਉੱਥੇ ਫੁੱਲਾਂ ਦੀ ਘਾਟ ਦੇ ਹੋਣ ਕਾਰਨ ਜੋ ਮਧੂ ਮੱਖੀਆਂ ਨੇ ਜਾਂ ਤਿਤਲੀਆਂ ਵਗੈਰਾ ਨੇ ਉਹ ਨਹੀਂ ਆਉਂਦੀਆਂ, ਜਿਸ ਕਾਰਨ ਪੋਲੀਨੇਸ਼ਨ ਨਹੀਂ ਹੁੰਦਾ, ਫੁੱਲ ਝੜ ਕੇ ਗਿਰ ਜਾਂਦੇ ਹਨ। ਅੱਜ ਅਸੀਂ ਦੇਖਾਂਗੇ ਕਿ ਇਹਦਾ ਜਿਹੜਾ ਸੈਕਿੰਡ ਪਾਰਟ ਹੈਗਾ ਕਿ ਅਸੀਂ ਇਹਨਾਂ ਫੁੱਲਾਂ ਨੂੰ ਹੱਥਾਂ ਦੇ ਨਾਲ Hand pollination ਕਿਸ ਤਰ੍ਹਾਂ ਕਰਦੇ ਹਾਂ। ਇਹ ਦੇਖੋ, ਇਹ ਜੋ ਫੁੱਲ ਸਾਨੂੰ ਨਜ਼ਰ ਆ ਰਿਹਾ ਹੈ, ਇਸ ਦੇ ਫੁੱਲ ਦੇ ਵਿੱਚ ਇੱਕ ਪੀਲੇ ਰੰਗ ਦਾ ਪੋਰਸ਼ਨ ਸਾਨੂੰ ਨਜ਼ਰ ਆ ਰਿਹਾ, ਇੱਕ ਪੀਲੇ ਰੰਗ ਦੇ ਵਿੱਚੋਂ ਇੱਕ ਹਰੇ ਰੰਗ ਦਾ ਪਾਰਟ ਉੱਪਰ ਨਿਕਲਿਆ ਹੋਇਆ ਸਾਨੂੰ ਨਜ਼ਰ ਆ ਰਿਹਾ ਹੈ। ਇਹ ਦੋਨੋਂ ਮੇਲ ਅਤੇ ਫੀਮੇਲ ਪੋਲਨ ਹੁੰਦੇ ਹਨ। ਇਹਨਾਂ ਦੋਨਾਂ ਦਾ ਮਿਲਾਪ ਹੋਣਾ ਚਾਹੀਦਾ ਹੈ ਤਾਂ ਹੀ ਇਹ ਫੁੱਲ ਤੋਂ ਫਲ ਕਨਵਰਟ ਹੁੰਦਾ ਹੈ। ਇਹ ਜੋ ਪੀਲੇ ਰੰਗ ਦਾ ਪਾਰਟ ਸਾਨੂੰ ਨਜ਼ਰ ਆ ਰਿਹਾ ਹੈ ਉਹ ਮੇਲ ਹੁੰਦਾ ਹੈ। ਇਹ ਜੋ ਪੀਲੇ ਰੰਗ ਦਾ ਪਾਰਟ ਹੈ ਇਹ ਮੇਲ ਹੈ ਅਤੇ ਉੱਪਰ ਇਹ ਸਾਨੂੰ ਹਰੇ ਰੰਗ ਦਾ ਇੱਕ ਛੋਟਾ ਜਿਹਾ ਕਿਣਕਾ ਨਜ਼ਰ ਆ ਰਿਹਾ ਹੈ, ਇਹ ਹੈ ਫੀਮੇਲ। ਇਹਨੂੰ ਪੋਲੀਨੇਸ਼ਨ ਕਰਨ ਦੇ ਲਈ ਅਸੀਂ ਇੱਕ ਇਸ ਤਰ੍ਹਾਂ ਦਾ ਬੁਰਸ਼ ਲਵਾਂਗੇ, ਪੇਂਟਿੰਗ ਵਾਲਾ ਬਰੱਸ਼ ਜੋ ਆਮ ਬੱਚਿਆਂ ਕੋਲ ਵੀ ਹੁੰਦਾ। ਇਸ ਬਰੱਸ਼ ਦੀ ਮਦਦ ਦੇ ਨਾਲ ਅਸੀਂ ਇਸ ਨੂੰ ਪੋਲੀਨੇਟ ਕਰਾਂਗੇ। ਇਹਨੂੰ ਅਸੀਂ ਪਹਿਲਾਂ ਪੀਲੇ ਪੋਰਸ਼ਨ ਦੇ ਉੱਪਰ ਟੱਚ ਕਰਾਂਗੇ। ਇਸ ਤਰ੍ਹਾਂ ਇਸ ਨੂੰ ਥੋੜ੍ਹਾ ਥੋੜ੍ਹਾ ਹਲਕਾ ਹਲਕਾ ਟੱਚ ਕਰਕੇ ਫਿਰ ਅਸੀਂ ਇਸ ਨੂੰ ਹਰੇ ਪੋਰਸ਼ਨ ਦੇ ਨਾਲ ਟੱਚ ਕਰ ਦੇਵਾਂਗੇ, ਤਾਂ ਕਿ ਮੇਲ ਪੋਲਿਨ ਅਤੇ ਫੀਮੇਲ ਪੋਲਿਨ ਦਾ ਮਿਲਾਪ ਹੋ ਜਾਵੇ ਅਤੇ ਇਹ ਜਿਹੜਾ ਫੁੱਲ ਹੈ ਸਾਡਾ, ਉਹ ਫਲ ਦੇ ਵਿੱਚ ਕਨਵਰਟ ਹੋ ਜਾਵੇਗਾ। ਇਸ ਪੌਦੇ ਨੂੰ ਹੋਰ ਵੀ ਬਹੁਤ ਸਾਰੇ ਫੁੱਲ ਲੱਗੇ ਹੋਏ ਨੇ। ਇਹ ਦੇਖੋ, ਇਹ ਫੁੱਲ ਸਾਨੂੰ ਨਜ਼ਰ ਆ ਰਹੇ ਨੇ। ਇਸ ਟਾਹਣੀ ਨੂੰ ਤਿੰਨ ਚਾਰ ਇਹ ਲੱਗੇ ਹੋਏ ਨੇ, ਇੱਧਰ ਵੀ ਇਹ ਲੱਗੇ ਹੋਏ ਨੇ, ਹੋਰ ਕਾਫੀ ਸਾਰੇ ਫੁੱਲ ਇਹਨੂੰ ਇੱਧਰ ਉੱਧਰ ਲੱਗੇ ਹੋਏ ਹਨ। ਇੱਕ ਇਹ ਫੁੱਲ ਲੱਗਿਆ ਹੋਇਆ। ਇਹ ਫੁੱਲਾਂ ਦੀ ਜੇ ਪੋਲੀਨੇਸ਼ਨ ਜਾਂ ਤਾਂ ਜੀਵ ਜੰਤੂ ਕਰ ਦੇਣ ਜਾਂ ਹਵਾ ਨਾਲ ਹੋ ਜਾਵੇ, ਜਾਂ ਫਿਰ ਜੇ ਨਹੀਂ ਹੋ ਰਹੀ ਤਾਂ ਇਹ ਫੁੱਲ ਝੜ ਜਾਣਗੇ। ਇਸ ਲਈ ਸਾਨੂੰ Hand pollination ਦੀ ਜ਼ਰੂਰਤ ਪੈਂਦੀ ਹੈ। ਇਸ ਤਰ੍ਹਾਂ ਅਸੀਂ Hand pollination ਕਰਕੇ ਇਹਨਾਂ ਫੁੱਲਾਂ ਤੋਂ ਫਲ ਪ੍ਰਾਪਤ ਕਰ ਸਕਦੇ ਹਾਂ। ਅੱਜ ਦੀ ਵੀਡੀਓ ਇੱਥੇ ਤੱਕ ਹੀ। Thank you very much. Video ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ। ਜੋ ਨਵੇਂ ਮੇਰੇ ਚੈਨਲ ਦੇ ਨਾਲ ਜੁੜੇ ਨੇ, ਉਹ ਮੇਰੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲੈਣਾ। ਮਿਲਦੇ ਹਾਂ ਫਿਰ ਹੋਰ ਕਿਸੇ ਦਿਨ ਕਿਸੇ ਹੋਰ ਵੀਡੀਓ ਦੇ ਨਾਲ, ਕਿਸੇ ਹੋਰ ਨਵੇਂ ਟੌਪਿਕ ਦੇ ਨਾਲ। Thank you very much.